ਸਤਿ ਸ਼੍ਰੀ ਅਕਾਲ ਜੀ, ਮੈਂ ਲਵਪ੍ਰੀਤ ਕੌਰ ਹਾਜ਼ਰ ਹਾਂ ਜੀ ਰਾਜਨ ਕੌਰ ਮਾਨ ਦੁਆਰਾ ਲਿਖੀ ਗਈ ਕਹਾਣੀ ਨਸ਼ੇ ਦੀ ਦਲਦਲ ਲੈ ਕੇ। ਆਓ ਆਪਾਂ ਸ਼ੁਰੂ ਕਰਦੇ ਹਾਂ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਇਹ ਕਹਾਣੀ ਦੀ ਸ਼ੁਰੂਆਤ ਮੈਂ ਸਾਲ 1988 ਤੋਂ ਸ਼ੁਰੂ ਕਰ ਰਹੀ ਹਾਂ। ਇੱਕ ਚੰਗੇ ਸਰ ਦੇ ਸਰਦਾਰਾਂ ਦੀ ਧੀ, ਜਿਨ੍ਹਾਂ ਦੇ ਸਾਰੇ ਏਰੀਏ 'ਚ ਚੱਲਦੀ ਸੀ, ਉਹਨਾਂ ਦੀ ਇਕੱਲੀ ਧੀ ਮੁਕਤਸਰ ਦੇ ਏਰੀਏ ਵਿੱਚ ਵਿਆਹੀ ਗਈ। ਜਿਨ੍ਹਾਂ ਦੇ ਘਰ ਵਿਆਹੀ ਸੀ, ਉਹ ਵੀ ਪੂਰਾ ਸਰਦੇ ਪੁੱਛਦੇ ਸਨ। ਵਿਆਹ ਤੋਂ ਬਾਅਦ ਇੱਕ ਬੇਟੀ ਹੋਈ ਤੇ ਫਿਰ 1999 ਵਿੱਚ ਇੱਕ ਪੁੱਤਰ ਹੋਇਆ ਤਾਂ ਬਹੁਤ ਖੁਸ਼ੀਆਂ ਮਨਾਈਆਂ ਘਰੇ ਕਿ ਪੁੱਤ ਹੋਇਆ। ਧੀ ਵਾਲਿਆਂ ਨੂੰ ਵੀ ਬਹੁਤ ਖੁਸ਼ੀ ਸੀ ਕਿ ਸਾਡੇ ਦੋਹਤਾ ਹੋਇਆ। ਹੌਲੀ ਹੌਲੀ ਪੁੱਤ ਲਾਡਾਂ ਚਾਵਾਂ ਨਾਲ ਪਾਲ ਕੇ ਵੱਡਾ ਕਰ ਲਿਆ। ਹਲੇ ਛੋਟਾ ਹੀ ਸੀ ਕਿ ਪਿਓ ਦਾ ਸਾਇਆ ਸਿਰ ਤੋਂ ਉੱਠ ਗਿਆ। ਮਾਂ ਵਿਧਵਾ ਹੋ ਗਈ, ਪਰ ਫਿਰ ਵੀ ਹੌਸਲਾ ਨਹੀਂ ਛੱਡਿਆ। ਪੁੱਤ ਦੇ ਸਿਰ ਤੇ ਹੌਸਲਾ ਕਰ ਲਿਆ ਕਿ ਚਲ ਵੱਡਾ ਹੋ ਜਾਊ, ਸੁੱਖ ਦਊਗਾ। ਉਹ ਸ਼ੁਰੂ ਤੋਂ ਸ਼ਹਿਰ ਪੜ੍ਹਦਾ ਸੀ। ਜਦੋਂ ਨੌਵੀਂ 'ਚ ਹੋਇਆ ਤਾਂ ਕਹਿੰਦਾ ਕਿ ਵੈਨ 'ਤੇ ਨਹੀਂ ਜਾਣਾ, ਮੋਟਰਸਾਈਕਲ ਲੈ ਕੇ ਦਿਓ। ਉਹਦੀ ਜਿੱਦ ਦੇਖ ਕੇ ਖੜ੍ਹੇ ਪੈਰ ਨਵਾਂ ਮੋਟਰਸਾਈਕਲ ਲੈ ਕੇ ਦਿੱਤਾ। ਇਸ ਤਰ੍ਹਾਂ ਉਹ ਰੋਜ਼ ਮੋਟਰਸਾਈਕਲ 'ਤੇ ਸਕੂਲ ਜਾਣ ਲੱਗ ਪਿਆ। ਖੂਨ ਗਰਮ ਸੀ ਤੇ ਉੱਤੋਂ ਪੈਸਾ ਖੁੱਲ੍ਹਾ। ਮਾਂ ਤੋਂ ਜਿੰਨੇ ਮੰਗਦਾ ਸੀ, ਮਾਂ ਨੇ ਕਦੇ ਇਹ ਨਹੀਂ ਕਿਹਾ ਸੀ ਕਿ ਕੀ ਕਰਨੇ ਆ, ਬਸ ਚੁੱਪਚਾਪ ਲਿਆ ਕੇ ਫੜਾ ਦਿੰਦੀ। ਮੁੰਡਾ ਯਾਰਾਂ ਦੋਸਤਾਂ ਨਾਲ ਰਲ ਕੇ ਲੜਾਈਆਂ 'ਚ ਪੈ ਗਿਆ। ਨਿੱਤ ਨਵੀਂ ਲੜਾਈ, ਕਦੇ ਕਿਸੇ ਨੂੰ ਵੱਢਤਾ, ਕਿਸੇ ਦਾ ਸਿਰ ਪਾੜਤਾ, ਬਸ ਇਹ ਰੋਜ਼ ਦਾ ਧੰਦਾ ਬਣ ਗਿਆ। ਉਸਦੇ ਨਾਲ 25-25 ਮੁੰਡੇ ਹੋਣੇ, ਗਰੁੱਪ ਬਣਾ ਲਿਆ। ਨੌਵੀਂ ਕਲਾਸ 'ਚ ਹੋ ਕੇ ਵੀ ਆਪਦੇ ਤੋਂ ਵੱਡੀ ਕਲਾਸ ਵਾਲੇ ਮੁੰਡਿਆਂ ਨੂੰ ਕੁੱਟ ਦੇਣਾ। 10ਵੀਂ 'ਚ ਆ ਕੇ 11ਵੀਂ 12ਵੀਂ ਵਾਲੇ ਢਾਹ ਲਏ। ਇੱਥੋਂ ਤੱਕ ਕਿ 11ਵੀਂ ਵਿੱਚ ਹੀ ਆ ਕੇ ਕਾਲਜ ਦੇ ਰੌਲਿਆਂ 'ਚ ਹੱਥ ਪਾਉਣ ਲੱਗ ਪਿਆ। ਨਾਲ 4-5 ਯਾਰ ਹੋਣੇ, ਉਹ ਵੀ ਨਾਲ ਖੜ੍ਹਦੇ ਤੇ ਭਰਾਵਾਂ ਨਾਲੋਂ ਜ਼ਿਆਦਾ ਪਿਆਰ ਤੇ ਵਿਸ਼ਵਾਸ। ਮਾਂ ਨੂੰ ਇੱਕ ਦਿਨ ਕਹਿੰਦਾ, ਬੁਲੇਟ ਲੈਣਾ ਮਾਂ। ਮਾਂ ਨੇ ਬੁਲਟ ਲੈ ਦਿੱਤਾ। ਫਿਰ ਬੁਲਟ 'ਤੇ ਜਾ ਜਾ ਲੋਕ ਕੁੱਟਣੇ ਸ਼ੁਰੂ ਕਰਤੇ। ਹੌਲੀ ਹੌਲੀ ਬਾਹਰਲੇ ਲੋਕਾਂ ਨੂੰ ਵੀ ਹੱਥ ਪਾਉਣ ਲੱਗ ਪਿਆ। ਦੋਸਤ ਰਿਸ਼ਤੇਦਾਰੀ 'ਚ ਮਾਮੇ ਲੱਗਦੇ ਸੀ, ਜਿਨ੍ਹਾਂ ਦਾ ਪੂਰਾ ਪਿਆਰ ਸੀ ਇਹਦੇ ਨਾਲ। ਉਹਨਾਂ ਦਾ ਸਿੱਕਾ ਮਲੋਟ ਤੋਂ ਲੈ ਕੇ ਚੰਡੀਗੜ੍ਹ ਤੱਕ ਚੱਲਦਾ ਸੀ। ਨਾਮ ਤੋਂ ਵੀ ਜਨਤਾ ਕੰਬ ਜਾਂਦੀ ਸੀ। ਉਹਨਾਂ ਦਾ ਸਿਰ 'ਤੇ ਹੱਥ ਹੋਣ ਕਰਕੇ ਜ਼ਿਆਦਾ ਵਿਗੜ ਗਿਆ। ਹਰ ਕਿਸੇ ਨੂੰ ਟਿੱਚ ਸਮਝਣ ਲੱਗ ਪਿਆ। ਪਰਚੇ 'ਤੇ ਪਰਚੇ ਮਾਂ ਦੇ ਪੁੱਤ 'ਤੇ, ਪਰ ਕਦੇ ਸਿਰ ਨੀਵਾਂ ਨਾ ਕੀਤਾ। ਕਹਿ ਦਿੰਦਾ ਕਿ ਇਹ ਤਾਂ ਹੋਣੇ ਹੀ ਹੁੰਦੇ ਆ, ਫਿਰ ਕੀ ਹੋ ਗਿਆ। ਕੁਝ ਰੌਲੇ ਪਰਚੇ ਹੋਣ ਤੋਂ ਪਹਿਲਾਂ ਹੀ ਪੈਸੇ ਦੇ ਕੇ ਨਿਬੇੜ ਲੈਂਦਾ। ਪੈਸਾ ਖੁੱਲ੍ਹਾ ਸੀ, ਡਰ ਕਿਸੇ ਦਾ ਹੈ ਨਹੀਂ ਸੀ। ਉਦੋਂ ਸਮੈਕ ਚੱਲੀ ਸੀ ਨਵੀਂ ਨਵੀਂ ਪੰਜਾਬ 'ਚ। ਉਹ ਕਿਸੇ ਦੋਸਤ ਨਾਲ ਅਬੋਹਰ ਗਿਆ ਸੀ। ਉੱਥੇ ਰੌਲਾ ਸੀ ਕਿਸੇ ਦਾ, ਉਹਦੀ ਸਪੋਰਟ 'ਤੇ ਗਿਆ ਸੀ। ਉੱਥੇ ਚਾਰ ਲਾਈਨਾਂ ਲਵਾ ਦਿੱਤੀਆਂ ਕਿ ਵੇਖ ਬਈ ਸਮੈਕ ਦਾ ਕਮਾਲ। ਬਸ ਫਿਰ ਪਾਈਪ ਮਾਂ ਦੇ ਪੁੱਤ ਨੇ ਮੂੰਹ 'ਚੋਂ ਹੀ ਨਾ ਕੱਢੀ। ਲੱਗ ਪਿਆ ਸਮੈਕ ਪੀਣ ਤੇ ਨਾਲ ਜਿਹੜੇ ਭਰਾਵਾਂ ਵਰਗੇ ਦੋਸਤ ਸੀ, ਉਹ ਵੀ ਲੱਗੇ ਚੰਗੇ ਘਰਾਂ ਦੇ ਹੋਣ ਕਰਕੇ ਪੈਸੇ ਦੀ ਤੋੜ ਨਹੀਂ ਸੀ।
ਹੁਣ ਬਸ ਨਸ਼ੇ ਨਾਲ ਟਾਈਟ ਹੋ ਜਾਣਾ ਤੇ ਸਾਰੇ ਸ਼ਹਿਰ 'ਚ ਕਾਰ 'ਤੇ ਚੜ੍ਹ ਕੇ, ਮੋਟਰਸਾਈਕਲ 'ਤੇ ਚੜ੍ਹ ਕੇ ਹਲ ਹਲ ਕਰਦੇ ਫਿਰਦੇ ਰਹਿਣਾ। ਜਿੱਥੇ ਜੀਅ ਕੀਤਾ ਉੱਥੇ ਖੜ੍ਹ ਜਾਣਾ। ਡਰਦਾ ਕੋਈ ਬੋਲਦਾ ਨਹੀਂ ਸੀ, ਕਿਉਂਕਿ ਸਾਰੇ ਜਾਣਦੇ ਸੀ ਵੀ ਇਹ ਫਲਾਨਾ। ਛੋਟੀ ਉਮਰ ਦੇ, ਵੱਡੀ ਉਮਰ ਦੇ, ਸਕੂਲਾਂ ਵਾਲੇ, ਕਾਲਜ ਵਾਲੇ ਆਪਦੇ ਰੌਲੇ ਲੈ ਕੇ ਆ ਜਾਂਦੇ। ਉਹਨਾਂ ਦੇ ਫੈਸਲੇ ਕਰਵਾਉਣੇ ਜਾਂ ਉਹਨਾਂ ਨਾਲ ਜਾਂ ਕਿਸੇ ਦੀ ਛਿੱਤਰ ਪਰੇਡ ਕਰ ਆਉਣੀ। ਇੱਕ ਦੁਕਾਨ ਸੀ, ਉਹਦੇ ਵਿੱਚ ਰੋਜ਼ ਬੈਠਣਾ। ਉਹਨੂੰ ਸਾਰੇ ਜਣੇ ਖੁੱਡ ਕਹਿੰਦੇ ਸਨ, ਕਿਉਂਕਿ ਉਹ ਪਿੱਛੇ ਦੁਕਾਨ ਦੇ ਵਿੱਚ ਬਣਿਆ ਇੱਕ ਛੋਟਾ ਜਿਹਾ ਕਮਰਾ ਸੀ, ਜਿੱਥੇ ਚਾਰ ਪੰਜ ਕੁਰਸੀਆਂ, ਮੇਜ਼ ਤੇ ਇੱਕ ਤਖਤ-ਪੋਸ਼ ਜਿਹਾ ਸੀ। ਉੱਥੇ ਹੀ ਸਵੇਰੇ ਜਾ ਕੇ ਬੈਠ ਜਾਣਾ ਤੇ ਸ਼ਾਮ ਨੂੰ ਉੱਠਣਾ ਤੇ ਪਿੰਡ ਨੂੰ ਆਉਣਾ। ਹੌਲੀ-ਹੌਲੀ ਨਸ਼ਾ ਵੱਧਦਾ ਗਿਆ, ਪੈਸਿਆਂ ਦੀ ਡਿਮਾਂਡ ਵੱਧ ਗਈ, ਪਰ ਮਾਂ ਨੇ ਫਿਰ ਵੀ ਜਿੰਨੇ ਮੰਗਣੇ ਦੇ ਦੇਣੇ। ਲੜਾਈਆਂ ਦਾ ਮਾਂ ਨੂੰ ਪਤਾ ਸੀ, ਪਰ ਨਸ਼ੇ ਦਾ ਮਾਂ ਨੇ ਸੋਚਿਆ ਵੀ ਨਹੀਂ ਸੀ। ਸ਼ਾਮ ਨੂੰ ਘਰੇ ਆਉਂਦਾ ਤੇ ਰੋਟੀ ਖਾਂਦਾ ਤੇ ਸਿੱਧਾ ਚੁਬਾਰੇ 'ਤੇ ਜਾ ਚੜ੍ਹਨਾ ਤੇ ਉੱਥੇ ਹੀ ਪੈਣਾ। ਘਰੇ 15 ਸਾਲ ਤੋਂ ਕੰਮ ਵਾਲੀ ਲੱਗੀ ਸੀ, ਉਸ ਨੂੰ ਤਾਈ ਮਾਂ ਹੀ ਕਹਿੰਦਾ ਸੀ ਤੇ ਮਾਂ ਜਿੰਨਾ ਹੀ ਪਿਆਰ ਸਤਿਕਾਰ ਉਹਦਾ ਕਰਦਾ ਸੀ। ਰੋਟੀ ਵੀ ਉਹਦੇ ਕੋਲ ਬੈਠ ਕੇ ਹੀ ਖਾਂਦਾ ਸੀ ਜਾਂ ਉਹ ਕਮਰੇ 'ਚ ਦੇ ਜਾਂਦੀ। ਉਹਨੂੰ ਇੱਕ ਦਿਨ ਸ਼ੱਕ ਹੋਇਆ, ਜਦੋਂ ਉਹਦੇ ਕੋਲ ਬੈਠੇ ਦੀਆਂ ਅੱਖਾਂ ਮਿਚਦੀਆਂ। ਉਹਨੇ ਕਹਿਣਾ ਕਿ ਪੁੱਤ, ਤੂੰ ਕੁਝ ਨਸ਼ਾ ਤਾਂ ਨਹੀਂ ਕਰਨ ਲੱਗ ਪਿਆ? ਪਰ ਇਹ ਅੱਗੋਂ ਪੈਰਾਂ 'ਤੇ ਪਾਣੀ ਨਹੀਂ ਸੀ ਪੈਣ ਦਿੰਦਾ। ਹੌਲੀ-ਹੌਲੀ ਟਾਈਮ ਟੱਪਦਾ ਗਿਆ ਤੇ ਕਾਕਾ ਜੀ ਹੋਰੀਂ ਹੋਰ ਸਿੱਧਾ ਅਬੋਹਰ ਨੂੰ ਜਾਣ ਲੱਗ ਪਏ। ਮਲੋਟ ਛੱਡ ਦਿੱਤਾ। ਮਲੋਟ ਉਦੋਂ ਹੀ ਜਾਂਦਾ ਜਦੋਂ ਕਿਸੇ ਯਾਰ ਦੋਸਤ ਦਾ ਰੌਲਾ ਹੁੰਦਾ, ਨਹੀਂ ਤਾਂ ਅਬੋਹਰ ਜਿਹੜੇ ਦੋ ਦੋਸਤ ਨਾਲ ਰਹਿੰਦੇ ਸੀ, ਉਹ ਵੀ ਰਾਹ 'ਚ ਆ ਕੇ ਮਿਲ ਪੈਂਦੇ ਤੇ ਇਕੱਠੇ ਕਾਰਾਂ 'ਤੇ ਅਬੋਹਰ ਜਾ ਵੜਦੇ ਤੇ ਉੱਥੋਂ ਲੈ ਕੇ ਕਾਰ 'ਚ ਪੀਣ ਬੈਠ ਜਾਂਦੇ। ਸੜਕ 'ਤੇ ਕਾਰ ਲੈ ਕੇ 3-3 ਘੰਟੇ ਵਿੱਚ ਬੈਠੇ ਪੀ ਜਾਂਦੇ, ਫਿਰ ਡੱਕ ਲੈਣਾ ਤੇ ਆਪਦੇ ਆਪਦੇ ਘਰੇ ਚਲੇ ਜਾਣਾ। ਮਾਂ ਨੇ ਕਾਰ ਲੈ ਦਿੱਤੀ। ਹੌਲੀ-ਹੌਲੀ ਮਾਂ ਨੂੰ ਵੀ ਸ਼ੱਕ ਹੋ ਗਿਆ, ਜਦੋਂ ਅੱਧੀ ਅੱਧੀ ਰਾਤ ਨੂੰ ਚੁਬਾਰੇ ਦਾ ਬੱਲਬ ਜਗਦਾ। ਇੱਕ ਦਿਨ ਤਾਈ ਤੇ ਮਾਂ ਨੇ ਉੱਤੋਂ ਛਾਪਾ ਮਾਰ ਲਿਆ, ਪੁੱਤ ਪੰਨੀ ਤੇ ਭੰਬੂ ਭਜਾਈ ਜਾਵੇ। ਇੱਕੋ ਦਮ ਮਾਂ ਨੇ ਬਾਰ ਨੂੰ ਧੱਕਾ ਮਾਰਿਆ ਤਾਂ ਬਾਰ ਖੁੱਲ੍ਹ ਗਿਆ, ਕਿਉਂਕਿ ਬਾਰ ਚੰਗੀ ਤਰ੍ਹਾਂ ਲਾਇਆ ਨਹੀਂ ਸੀ। ਅੰਦਰੋਂ ਪੁੱਤ ਦੇ ਹੱਥ 'ਚ ਪੰਨੀ ਦੇਖ ਕੇ ਮਾਂ ਦੇ ਸਾਹ ਸੂਤੇ ਗਏ। ਇੱਕੋ ਦਮ ਛਾਪਾ ਜੋ ਮਾਰਿਆ ਸੀ, ਫਿਰ ਲੁਕਾਉਂਦਾ ਕਿਵੇਂ? ਮਾਂ ਨੇ ਕਿਹਾ, ਪੁੱਤ ਆਹ ਕੀ ਆ? ਪੁੱਤ ਕਹਿੰਦਾ, ਕੁਝ ਨਹੀਂ, ਕੁਝ ਨਹੀਂ ਮੰਮੀ, ਕੁਝ ਨਹੀਂ। ਕੁਝ ਕਿਉਂ ਨਹੀਂ ਕਹਿੰਦਾ? ਸਵੇਰੇ ਗੱਲ ਕਰੀਂ, ਫੜਾ ਜੋ ਵੀ ਆ। ਉਹ ਮਾਂ ਨੂੰ ਫੜਾ ਤਾਂ ਮਾਂ ਵੀ ਠੰਡੀ ਹੋ ਜਾਊ। ਮਾਂ ਚਲੀ ਗਈ। ਸਵੇਰ ਹੋਈ ਤੇ ਮਾਂ ਨੇ ਸੱਦ ਲਿਆ। ਕਹਿਣ ਲੱਗੀ ਕਿ ਕੀ ਸੀ ਉਹ ਪੁੱਤ? ਮੁੰਡਾ ਮਾਂ ਨੂੰ ਪੈਰਾਂ 'ਤੇ ਪਾਣੀ ਨਾ ਪੈਣ ਦੇਵੇ। ਇੱਥੇ ਇਹ ਗੱਲ ਸਮਝਣ ਵਾਲੀ ਆ ਕਿ ਨਸ਼ੇ ਖਾਣ ਵਾਲਾ ਕਦੇ ਵੀ ਆਪਣੇ ਮੂੰਹੋਂ ਕਬੂਲ ਨਹੀਂ ਕਰੇਗਾ ਕਿ ਉਹ ਨਸ਼ੇ ਕਰਦਾ ਹੈ। ਮਾਂ ਨੇ ਸਾਰੇ ਰਿਸ਼ਤੇਦਾਰ ਸੱਦ ਲਏ ਸਨ। ਇੱਕ ਮਾਂ ਦੀ ਰਿਸ਼ਤੇਦਾਰੀ 'ਚੋਂ ਭੂਆ ਦਾ ਪੁੱਤ ਲੱਗਦਾ ਸੀ। ਮਾਂ ਨੇ ਜਦੋਂ ਉਸ ਨੂੰ ਦਿਖਾਇਆ ਕਿ ਕੀ ਚੀਜ਼ ਆ, ਤਾਂ ਉਸਨੇ ਕਿਹਾ ਕਿ ਭੈਣੇ, ਇਹ ਤਾਂ ਸਮੈਕ ਆ। ਮਾਂ ਦੇ ਹੱਥਾਂ 'ਚੋਂ ਗੁਲਾਬ ਛੁੱਟ ਗਿਆ ਤੇ ਪਹਿਲਾਂ ਪਿਓ ਨਸ਼ੇੜੀ ਸੀ ਤੇ ਹੁਣ ਵੱਡਾ ਹੋ ਕੇ ਉਸੇ ਰਾਹ 'ਤੇ ਚੱਲ ਪਿਆ।
ਮਾਂ ਦੇ ਅਰਮਾਨਾਂ ਤੇ ਪਾਣੀ ਫਿਰ ਗਿਆ। ਉਸ ਦੇ ਚਿਹਰੇ ਦੀ ਪੀੜ ਸਾਫ਼ ਦਿਖਾਈ ਦੇ ਰਹੀ ਸੀ। ਰਿਸ਼ਤੇਦਾਰਾਂ ਨੇ ਸਮਝਾਇਆ ਕਿ ਪੁੱਤ ਹਟ ਜਾ, ਆਪਦੀ ਮਾਂ ਦਾ ਹੀ ਸੋਚ, ਜਿਸ ਨੇ ਵਿਧਵਾ ਹੁੰਦੇ ਹੋਏ ਵੀ ਤੈਨੂੰ ਇੰਨੇ ਪਿਆਰ ਨਾਲ ਪਾਲ ਪੋਸ ਕੇ ਵੱਡਾ ਕੀਤਾ। ਤੇਰੇ ਤੋਂ ਉਸ ਨੂੰ ਢੇਰ ਸਾਰੀਆਂ ਉਮੀਦਾਂ ਹਨ, ਤੂੰ ਸਿਆਣਾ ਬਣ ਜਾ। ਰਿਸ਼ਤੇਦਾਰਾਂ ਨੇ ਮਾਂ ਨੂੰ ਸਲਾਹ ਦਿੱਤੀ ਕਿ ਇਸ ਦਾ ਵਿਆਹ ਕਰ ਦਿੰਦੇ ਹਾਂ, ਕਿਸੇ ਬੰਦਿਆਂ ਵਾਲੇ ਘਰ ਦਾ ਰਿਸ਼ਤਾ ਲੈ ਲੈਂਦੇ ਹਾਂ, ਅਗਲੇ ਆਪੇ ਸੁਧਾਰ ਦੇਣਗੇ। ਪਰ ਜਦੋਂ ਕੋਈ ਵੀ ਰਿਸ਼ਤਾ ਕਰਨ ਵਾਲਾ ਆਉਂਦਾ ਤਾਂ ਉਹਨਾਂ ਦੇ ਸਕੇ ਉਸ ਨੂੰ ਦੱਸ ਦਿੰਦੇ ਕਿ ਮੁੰਡਾ ਤਾਂ ਗੁੰਡਾ ਹੈ ਤੇ ਬਹੁਤ ਵੱਡਾ ਸਮੈਕੀਆ ਵੀ ਆ, ਇਸ ਨੂੰ ਆਪਦੀ ਕੁੜੀ ਵਿਆਹੁਣ ਨਾਲੋਂ ਤੁਸੀਂ ਖੂਹ ਵਿੱਚ ਧੱਕਾ ਦੇ ਦਿਓ। ਇੰਨਾ ਸੁਣਦੇ ਹੀ ਉਹ ਭੱਜ ਜਾਂਦੇ। ਮਾਂ ਨੇ ਇੱਥੋਂ ਤੱਕ ਵੀ ਕਹਿ ਦਿੱਤਾ ਕਿ ਨਾ ਸਾਨੂੰ ਕਿਸੇ ਦਾਜ ਦਹੇਜ ਦੀ ਲੋੜ ਆ, ਅਸੀਂ ਤਾਂ ਇਕੱਲੀ ਕੁੜੀ ਚਾਰ ਕੱਪੜਿਆਂ ਵਿੱਚ ਚੁੰਨੀ ਚੜ੍ਹਾ ਕੇ ਲੈ ਆਵਾਂਗੇ। ਪਰ ਇਸ ਦੇ ਬਾਵਜੂਦ ਵੀ ਕੋਈ ਨਾ ਟਿਕਿਆ। ਫਿਰ ਕਿਸੇ ਰਿਸ਼ਤੇਦਾਰ ਨੇ ਕਹਿ ਦਿੱਤਾ ਕਿ ਇਸ ਨੂੰ ਨਸ਼ੇ ਛੁਡਾਊ ਕੇਂਦਰ ਭੇਜ ਦਿਓ। ਮਾਂ ਨੇ ਹਾਰ ਕੇ ਦਿਲ ਤੇ ਪੱਥਰ ਰੱਖ ਕੇ ਕੇਂਦਰ ਵਾਲੇ ਬੁਲਾ ਲਏ। ਮਾਂ ਤੇ ਤਾਈ ਨੂੰ ਪਤਾ ਸੀ ਕਿ ਇਸ ਦੇ ਕੋਲ ਪਿਸਤੌਲ ਹੈ, ਜੇ ਕੇਂਦਰ ਵਾਲੇ ਚੱਕਣ ਆਏ ਤਾਂ ਪਤਾ ਨਹੀਂ ਕੀ ਕਰ ਬੈਠੇ। ਸੋ ਉਹਨਾਂ ਨੇ ਸੁੱਤੇ ਪਏ ਦੇ ਸਿਰਹਾਣੇ ਹੇਠੋਂ ਚੋਰੀ ਪਿਸਤੌਲ ਚੁੱਕ ਲਿਆ। ਰਾਤ ਨੂੰ 1 ਵਜੇ ਕੇਂਦਰ ਵਾਲੇ ਆ ਗਏ ਤੇ ਉਹਨਾਂ ਨੇ ਸੁੱਤਾ ਪਿਆ ਨੱਪ ਲਿਆ। ਸੈਂਟਰ ਵਾਲਿਆਂ ਨਾਲ ਜਾਣ ਪਛਾਣ ਹੋਣ ਕਰਕੇ ਉਹਨਾਂ ਨੇ ਉਸ ਨੂੰ ਵਧੀਆ ਰੱਖਿਆ। ਮਾਂ ਨੇ ਫਿਰ ਵੀ ਪੂਰਾ ਫਿਕਰ ਨਾਲ ਬਿਸਲਰੀ ਪਾਣੀ ਦਾ ਪ੍ਰਬੰਧ ਕੀਤਾ ਤੇ ਫਲ ਫਰੂਟ ਦਾ ਵੀ। ਵਕਤ ਨੇ ਉੱਥੇ ਵੀ ਨਵੇਂ ਦੋਸਤ ਬਣਾ ਲਏ। ਮੋਗੇ ਸਾਈਡ ਦੇ ਮੁੰਡੇ ਉਸਦੇ ਭਰਾ ਬਣ ਗਏ, ਜਿਵੇਂ ਲੰਡੇ ਤੇ ਖੁੱਡਾ ਸੱਥ ਵੱਲ ਭੰਨ ਕੇ ਮਿਲਦਾ। ਇੱਧਰ ਮਾਂ ਦਾ ਪੁੱਤ ਬਣਾ ਬੁਰਾ ਹਾਲ, ਵਿਚਾਰੀ ਹਰ ਚੌਥੇ ਦਿਨ ਮਿਲਣ ਆ ਜਾਇਆ ਕਰੇ, ਪਰ ਸੈਂਟਰ ਵਾਲੇ ਮਿਲਣ ਨਾ ਦਿਆ ਕਰਨ, ਇੱਕ ਮੋਰੀ ਜਿਹੀ ਥਾਈਂ ਦਿਖਾ ਦਿਆ ਕਰਨ। ਹੌਲੀ ਹੌਲੀ ਇੱਕ ਮਹੀਨਾ ਹੋ ਗਿਆ, ਘਰੇ ਮਾਂ ਦਾ ਰੋ ਰੋ ਕੇ ਬੁਰਾ ਹਾਲ। ਉਸ ਦੀਆਂ ਚੀਜ਼ਾਂ ਦੇਖ ਦੇਖ ਕੇ ਉੱਚੀ ਉੱਚੀ ਰੋਇਆ ਕਰੇ। ਇੱਕ ਦਿਨ ਕਹਿੰਦੀ, ਮੈਂ ਤਾਂ ਅੱਜ ਲੈ ਕੇ ਆਉਣਾ। ਉਂਝ ਵਿੱਚੋਂ ਡਰ ਵੀ ਰਹੀ ਸੀ ਕਿ ਘਰ ਆ ਕੇ ਪਤਾ ਨਹੀਂ ਕੀ ਬੋਲੂਗਾ ਕਿ ਮੈਨੂੰ ਸੈਂਟਰ ਵਿੱਚ ਕਿਉਂ ਰੱਖਿਆ। ਅੱਗੋਂ ਸੈਂਟਰ ਵਾਲਿਆਂ ਨੇ ਕਿਹਾ ਕਿ ਘੱਟੋ ਘੱਟ 2 ਮਹੀਨੇ ਹੋਰ ਰਹਿਣ ਦਿਓ, ਅੱਛੀ ਤਰ੍ਹਾਂ ਨਸ਼ਾ ਛੁਡਾਓ। ਪਰ ਮਾਂ ਦੀ ਮਮਤਾ ਨਹੀਂ ਉਸ ਦੀ ਕੋਈ ਪੇਸ਼ ਨਾ ਜਾਣ ਦਿੱਤੀ। ਮਹੀਨੇ ਬਾਅਦ ਜਦੋਂ ਪਰਤ ਨੂੰ ਗੱਲ ਮਿਲੀ ਤਾਂ ਮਾਂ ਦੀਆਂ ਚੀਕਾਂ ਨਿਕਲ ਗਈਆਂ। ਉਦੋਂ ਤਾਂ ਪੁੱਤ ਵੀ ਰੋਣ ਲੱਗ ਗਿਆ। ਘਰੇ ਆ ਕੇ ਕੁਝ ਦਿਨ ਤਾਂ ਵਧੀਆ ਰਿਹਾ, ਪਰ ਲੋਕਾਂ ਤੋਂ ਜਰਿਆ ਨਾ ਗਿਆ ਤੇ ਇੱਕ ਦਿਨ ਜਦੋਂ ਦੁਬਾਰਾ ਰੱਜ ਕੇ ਆ ਗਿਆ ਤਾਂ ਮਾਂ ਦੀਆਂ ਧਰੀਆਂ ਧਰਾਈਆਂ ਰਹਿ ਗਈਆਂ। ਫਿਰ ਉਹੀ ਕੰਮ ਕਾਜ ਤੇ ਰੋਜ਼ ਅਬੋਹਰ ਜਾਣਾ ਤੇ ਦੋਸਤਾਂ ਨਾਲ ਰਲ ਕੇ ਨਸ਼ਾ ਕਰਨਾ। ਇੱਕ ਦਿਨ ਅੱਗੇ ਪਿੱਛੇ ਦੋ ਕਾਰਾਂ ਵਿੱਚ ਜਾ ਰਹੇ ਸਨ ਕਿ ਦੋਸਤ ਦੀ ਕਾਰ ਲੁਟੇਰਿਆਂ ਖਾ ਗਈ। ਉਸ ਦੀ ਮੌਕੇ ਤੇ ਹੀ ਮੌਤ ਹੋ ਗਈ। ਇਸ ਦਾ ਜੀਰਾ ਹੀ ਨਾ ਪਿਆ ਉਸ ਦੇ ਸੰਸਕਾਰ ਤੇ ਜਾਣ ਦਾ। ਇਸ ਤੋਂ ਨਸ਼ਾ ਫਿਰ ਵੀ ਬੰਦ ਨਾ ਹੋਇਆ। ਨਵੇਂ ਦੋਸਤ ਵੀ ਨਸ਼ੇੜੀ ਸਨ ਤੇ ਸਾਰੇ ਰਲ ਜਾਂਦੇ ਤੇ ਇਕੱਠੇ ਬਹਿ ਕੇ ਸਮੈਕ ਪੀਂਦੇ। ਪੁਲਿਸ ਨੇ ਵੀ ਕਈ ਵਾਰ ਚੱਕ ਲਿਆ, ਪਰ ਪੈਸੇ ਦੇ ਕੇ ਛੁੱਟ ਜਾਂਦੇ। ਲੁਟੇਰਿਆਂ ਦਾ ਮੁੰਡਾ ਫਿਲਮ ਜਿਸ ਨੇ ਬਣਾਈ ਸੀ, ਉਹ ਵੀ ਨਾਲ ਹੀ ਹੁੰਦਾ ਸੀ। ਉਹ ਇਹਨਾਂ ਦਾ ਸੀਨੀਅਰ ਸੀ। ਇੱਕ ਵਾਰ ਫਿਰ ਮਾਂ ਨੇ ਕੇਂਦਰ ਵਾਲੇ ਬੁਲਾ ਲਏ, ਪਰ ਫਿਰ ਉਹੀ ਹਾਲ, ਪੁੱਤ ਬਿਨਾਂ ਘਰ ਖਾਣ ਨੂੰ ਆਉਂਦਾ। ਹੁਣ ਜੁੰਡਲੀ ਵਿੱਚੋਂ ਇੱਕ ਹੋਰ ਦੀ ਮੌਤ ਹੋ ਗਈ ਸੀ। ਹੁਣ ਰਹਿ ਗਏ ਦੋ ਜਣੇ, ਉਹਨਾਂ ਵਿੱਚੋਂ ਵੀ ਇੱਕ ਦਾ ਵਿਆਹ ਹੋ ਗਿਆ।
ਹੁਣ ਇਕੱਲਾ ਹੀ ਰਹਿ ਗਿਆ। ਇਸ ਨੂੰ ਸੈਂਟਰ ਵਿੱਚ ਇੱਕ ਮੁੰਡਾ ਮਿਲਿਆ ਸੀ। ਉਸਨੇ ਦੱਸਿਆ ਕਿ ਮਾਲਮਾ ਪਿੰਡ ਵਿੱਚ ਬਹੁਤ ਵਧੀਆ ਸਮੈਕ ਮਿਲਦੀ ਆ, ਤਾਂ ਹੁਣ 50 ਕਿਲੋਮੀਟਰ ਦੂਰ ਮਾਲਮ ਪਿੰਡ ਜਾਣ ਲੱਗਾ। ਮਾਲਮ ਪਿੰਡ ਨੂੰ ਮੁੰਡੇ ਨੇ ਆਪਣਾ ਖੇਤ ਹੀ ਬਣਾ ਲਿਆ। ਸਵੇਰੇ ਜਾਂਦਾ ਤੇ ਰਾਤ ਨੂੰ 11 ਵਜੇ ਡੱਕ ਕੇ ਘਰ ਵਾਪਸ ਆਉਂਦਾ। ਮਾਂ ਕਮਲਿਆਂ ਵਾਂਗੂ ਸਾਰਾ ਦਿਨ ਬਾਹਰ ਵਿੱਚ ਬੈਠੀ ਉਡੀਕ ਕਰਦੀ ਰਹਿੰਦੀ। ਹੁਣ ਤਾਂ ਪੈਸੇ ਵੀ ਘੱਟ ਦਿੰਦੀ, ਪਰ ਮੁੰਡਾ ਮੱਲੋ ਮੱਲੀ ਘੱਟੋ ਘੱਟ 2500 ਤਾਂ ਲੈ ਕੇ ਹੀ ਤੁਰਦਾ। ਜਵਾਨ ਬੱਚਿਆਂ ਨੂੰ ਕਿੱਥੋਂ ਤੱਕ ਰੋਕਿਆ ਜਾ ਸਕਦਾ? ਜਵਾਨ ਹੋ ਕੇ ਬੱਚਾ ਮਾਂ ਦੇ ਕੰਟਰੋਲ ਤੋਂ ਬੇਪਰਵਾਹ ਹੋ ਜਾਂਦਾ ਹੈ। ਇਸ ਤਰ੍ਹਾਂ ਹੀ ਦੋਸਤਾਂ ਕੋਲ ਜਾਂਦਾ, ਨਾਲੇ ਖੁਦ ਪੀਂਦਾ, ਨਾਲੇ ਉਹਨਾਂ ਨੂੰ ਪਿਆ ਦਿੰਦਾ। ਉਹਨਾਂ ਨੂੰ ਹੋਰ ਕੀ ਚਾਹੀਦਾ ਸੀ? ਉਹਨਾਂ ਨੂੰ ਤਾਂ ਚੰਗਾ ਮੁਰਗਾ ਫਸਿਆ ਹੋਇਆ ਸੀ। ਇੱਕ ਦਿਨ ਤਾਂ ਨਸ਼ੇ ਦੀ ਵੱਧ ਮਾਤਰਾ ਵਿੱਚ ਬੇਹੋਸ਼ ਹੋ ਗਿਆ ਤਾਂ ਉਹਨਾਂ ਮੁੰਡਿਆਂ ਨੇ 2.5 ਤੋਲੇ ਦੀ ਚੈਨ ਵੀ ਉਤਾਰ ਲਈ। ਇਸ ਨੂੰ ਜਿਵੇਂ ਕਿਵੇਂ ਨੌਕਰ ਘਰ ਲੈ ਆਇਆ। ਪਤਾ ਨਹੀਂ ਨਸ਼ੇ ਵਿੱਚ ਕੀ ਪਾਇਆ ਸੀ। 3 ਦਿਨ ਬੇਹੋਸ਼ ਰਿਹਾ। ਤੀਜੇ ਦਿਨ ਹੋਸ਼ ਆਇਆ ਤਾਂ ਮਾਂ ਨੂੰ ਖੁਦ ਤਿਆਰ ਹਾਂ, ਮੈਨੂੰ ਸੈਂਟਰ ਭੇਜ ਦੇ। ਮਾਂ ਖੁਸ਼ ਹੋ ਗਈ ਤੇ ਚਲੋ ਹੁਣ ਤਾਂ ਖੁਦ ਨਸ਼ਾ ਛੱਡਣ ਲਈ ਮੰਨ ਗਿਆ। ਉਧਰੋਂ ਕੁਦਰਤੀ ਨਾਲ ਦੇ ਮੁੰਡੇ ਘਰੇ ਪਹੁੰਚ ਗਏ। ਉਹਨਾਂ ਕੋਲ ਚਿੱਟਾ ਸੀ। ਉਹਨਾਂ ਦੀ ਗੱਲਾਂ ਵਿੱਚ ਉਲਝ ਕੇ ਚਿੱਟੇ ਤੇ ਲਾ ਲਿਆ। ਮਾਂ ਬਿਨਾਂ ਫੇਰ ਧਰੀਆਂ ਧਰਾਈਆਂ ਰਹਿ ਗਈਆਂ। ਹੁਣ ਤਾਂ ਰੋਜ਼ 4500 ਦਾ ਲੈ ਕੇ ਆਉਣ ਲੱਗ ਪਏ। ਉਹਨਾਂ ਨੂੰ ਪੈਸੇ ਫੜਾ ਦਿੰਦਾ ਹੈ। ਪੈਸੇ ਵੀ ਤੇ ਮੋਟਰਸਾਈਕਲ ਦੀ ਇਹਨਾਂ ਦਾ ਵਰਤਦੇ। ਸਾਰੇ ਇਕੱਠੇ ਬਹਿ ਕੇ ਨਸ਼ਾ ਕਰਦੇ। ਫਿਰ ਜਿਹੜੇ ਬੰਦੇ ਤੋਂ ਲੈ ਕੇ ਆਉਂਦੇ ਸਨ, ਉਹ ਪੁਲਿਸ ਦੇ ਹੱਥ ਚੜ੍ਹ ਗਿਆ। ਇਹਨਾਂ ਨੂੰ ਨਸ਼ੇ ਤੋਂ ਮੁਸ਼ਕਿਲ ਹੋਵੇ ਤਾਂ ਕਿਸੇ ਨੇ ਦੱਸਿਆ ਕਿ ਤੁਸੀਂ ਬਠਿੰਡੇ ਤੋਂ ਲੈ ਕੇ ਆਇਆ ਕਰੋ। ਹੁਣ ਰੋਜ਼ਾਨਾ ਕਾਰ 35 ਕਿਲੋਮੀਟਰ ਚੱਲ ਕੇ ਬਠਿੰਡੇ ਜਾਂਦੀ ਤੇ ਕਾਕਾ ਜੀ ਕਦੇ 5000 ਦਾ, ਕਦੇ 4000 ਦਾ ਚਿੱਟਾ ਲੈ ਕੇ ਹੀ ਵਾਪਸ ਮੁੜਦਾ। ਇਸ ਤਰ੍ਹਾਂ 2 ਸਾਲ ਟੱਪ ਗਏ। ਇਹਨਾਂ 2 ਸਾਲਾਂ ਵਿੱਚ ਮਹੀਨਾ ਮਹੀਨਾ 2 ਵਾਰ ਸੈਂਟਰ ਵੀ ਜਾ ਆਇਆ। ਜਦੋਂ ਵਾਪਸ ਆਉਂਦਾ, ਉਹੀ ਯਾਰ ਫਿਰ ਆ ਜਾਂਦੇ, ਫਿਰ ਉਹੀ ਕੰਮ ਚੱਲਦਾ। ਮਾਂ ਜਿਵੇਂ ਹਾਰ ਚੁੱਕੀ ਸੀ। ਉਹਦੇ ਲਈ ਇੰਨਾ ਹੀ ਕਾਫੀ ਸੀ, ਅੱਖਾਂ ਸਾਹਮਣੇ ਤਾਂ ਸਹੀ। ਪਰ ਕਿਸੇ ਨੇ ਪੁਲਿਸ ਨੂੰ ਫੜਾ ਦਿੱਤੇ। ਕਾਰ ਵਿੱਚੋਂ ਸਰਿੰਜ ਹੀ ਸਰਿੰਜ ਨਿਕਲੇ। ਮਾਂ ਨੇ 75,000 ਦੇ ਕੇ ਫੇਰ ਮਸਾਂ ਛੁਡਾਇਆ। ਨਾਲਦਿਆਂ ਦੇ ਘਰ ਦੇ ਕਹਿੰਦੇ, ਅਸੀਂ ਤਾਂ ਆਪਦੇ ਛੁਡਾਉਣੇ ਨਹੀਂ ਜਾਂਦੇ, ਬੈਠੇ ਰਹਿਣ ਥਾਣੇ, ਸਾਡੀ ਤਾਂ ਜਾਨ ਛੁੱਟੀ। ਉਹਨਾਂ ਨੇ ਫਿਰ ਮੁੰਡੇ ਦੀਆਂ ਮਿੰਨਤਾਂ ਕੱਢ ਕੇ ਆਪ ਜੀ ਵੀ ਜ਼ਮਾਨਤ ਕਰਵਾਈ। ਹੁਣ ਜਦੋਂ ਕਾਰ ਨਿਕਲਦੀ, ਲੋਕ ਹੱਸ-ਹੱਸ ਇੱਕ ਦੂਜੇ ਨੂੰ ਬੋਲਦੇ, ਚੱਲਿਆ ਕਾਕਾ ਜੀ, ਹੁਣ ਤਾਂ ਟੈਟ ਕੇ ਮੁੜੂ। ਪਰ ਇਹ ਵਿਚਾਰਾ ਕਿਸੇ ਦਾ ਗੁੱਸਾ ਨਾ ਕਰਦਾ, ਕਈਆਂ ਦੇ ਕੰਮ ਆਉਂਦਾ, ਗਰੀਬਾਂ ਦੇ ਰੌਲੇ ਆਪਦੇ ਪੱਲਿਓਂ ਪੈਸੇ ਦੇ ਕੇ ਵੀ ਨਿਬੇੜਦਾ। ਕੋਈ ਅੱਧੀ ਰਾਤ ਨੂੰ ਵੀ ਚੀਜ਼ ਮੰਗਣ ਆ ਜਾਂਦਾ ਤਾਂ ਕਿਸੇ ਨੂੰ ਜਵਾਬ ਨਾ ਦਿੰਦਾ। ਇਹ ਲੋਕਾਂ ਦੇ ਬਹੁਤ ਕੰਮ ਆਉਂਦਾ, ਪਰ ਲੋਕ ਫਿਰ ਵੀ ਗੁਣ ਨਹੀਂ ਪਾਉਂਦੇ ਸੀ। ਹੌਲੀ-ਹੌਲੀ 2 ਨਹੀਂ 4 ਜਣੇ ਸਾਥ ਛੱਡ ਗਏ। 3 ਤਾਂ ਓਵਰਡੋਜ਼ ਨਾਲ ਮਰ ਗਏ, ਜਿਹੜੇ ਕਿ ਮਾਂ-ਬਾਪ ਦੇ ਇਕੱਲੇ-ਇਕੱਲੇ ਪੁੱਤ ਸੀ। ਪਰ ਇਸ ਨੂੰ ਫਿਰ ਵੀ ਅਕਲ ਨਾ ਆਈ। ਇਸ ਨੂੰ ਤਾਂ ਬਸ ਸਿਰਫ ਚਿੱਟਾ ਹੀ ਦਿਸਦਾ ਸੀ। ਟੀਕੇ ਤੇ ਟੀਕਾ ਦਿਨ ਵਿੱਚ 4 ਵਾਰ ਵੀ ਲਾ ਲੈਣਾ। ਜੇ ਮਾਂ ਕਹਿੰਦੀ ਸੀ, ਹੁਣ ਤਾਂ ਪੈਸੇ ਦਿੱਤੇ ਸੀ, ਹੋਰ ਕੀ ਕਰਨੇ ਆ, ਧੱਕਾ ਦਿੰਦਾ। ਕੁਝ ਬਣਿਆ ਇੰਨਾ ਹੀ ਕੁ ਕਦੇ 1000, ਕਦੇ 1500। ਚਿੱਟਾ ਲਾਉਣ ਵਾਲੇ ਤਾਂ ਨਵੇਂ ਰੋਜ਼ ਬਥੇਰੇ ਦੋਸਤ ਬਣ ਗਏ। ਅੱਧੀ ਰਾਤਾਂ ਨੂੰ ਵੀ ਫੋਨ ਕਰਕੇ ਕਹਿ ਦਿੰਦੇ, ਬਈ ਸਮਾਨ ਮੁੱਕ ਗਿਆ, ਸਾਨੂੰ ਲਵਾ ਦੇ। ਕਦੇ ਫੋਨ 'ਚ ਪੈਸੇ ਪਵਾਉਣ ਨੂੰ ਕਹਿ ਦਿੰਦੇ। ਉਹਨਾਂ ਦੇ ਮਾਪੇ ਮਾਂ ਨੂੰ ਉਲਾਂਭੇ ਦਿੰਦੇ, ਤੇਰਾ ਮੁੰਡਾ ਸਾਡੇ ਮੁੰਡਿਆਂ ਨੂੰ ਨਸ਼ੇ 'ਤੇ ਲਾਉਂਦਾ। ਮਾਂ ਵਿਚਾਰੀ ਨਿਮੋਝਣੀ ਚੁੱਪਚਾਪ ਗੱਲ ਸੁਣ ਲੈਂਦੀ। ਕੀ ਕਰਦੀ, ਨਾ ਮਰਨ ਜੋਗੀ ਸੀ। ਇੱਕੋ ਪੁੱਤ ਸੀ, ਅੱਖਾਂ ਸਾਹਮਣੇ ਦਿਸਦਾ ਹੀ ਉਹਦਾ ਜਹਾਨ ਸੀ। ਪੁੱਤ ਨੇ ਮਾਂ ਦੀ ਖੁਰਾਕ ਹੀ ਬਚਾਈ ਆਉਂਦੀ ਸੀ। ਇੱਕੋ ਵਾਰੀ 3 ਕਿਲੋ ਦੁੱਧ ਪੀ ਜਾਂਦਾ। ਜਦੋਂ ਸੁੱਤਾ ਹੁੰਦਾ ਤਾਂ ਮਾਂ ਕਿਸੇ ਨੂੰ ਕਮਰੇ ਵਿੱਚ ਨਾ ਵੜਨ ਦਿੰਦੀ। ਇੱਥੋਂ ਤੱਕ ਕਿ ਉਸਦੀ ਭੈਣ ਨੂੰ ਵੀ ਨਾ ਕਮਰੇ ਵਿੱਚ ਜਾਣ ਦਿੰਦੀ। ਸ਼ੁਕਰ ਕਰਦੀ, ਚੱਲ ਜਿੰਨਾ ਚਿਰ ਸੁੱਤਾ ਕਮ ਸੇ ਕਮ ਆਰਾਮ ਨਾਲ ਪਿਆ ਹੈ। ਮਾਂ ਨੇ ਤੇ ਰਿਸ਼ਤੇਦਾਰਾਂ ਨੇ ਬੜਾ ਸਮਝਾਇਆ ਕਿ ਤੂੰ ਅਫੀਮ ਖਾਣ ਲੱਗ ਜਾ, ਕਮ ਸੇ ਕਮ ਜਾਨ ਤਾਂ ਬਚ ਜਾਊ। ਜਿੰਨੇ ਮਰਜ਼ੀ ਤਰੀਕੇ ਮਾਂ ਅਜ਼ਮਾਉਂਦੀ, ਨਾਲ ਦੇ ਮੁੰਡੇ ਸਾਰੇ ਫੇਲ ਕਰਾ ਦਿੰਦੇ। ਇਹਦੇ ਨਾਲ ਇੱਕ ਡਾਕਟਰ ਵੀ ਰਹਿੰਦਾ ਸੀ, ਉਹ ਵੀ ਇਸਦੇ ਪੱਲਿਓਂ ਹੀ ਨਸ਼ਾ ਕਰਦਾ ਸੀ। ਇੱਕ ਦਿਨ ਐਵੇਂ ਹੀ ਇਹਦੇ ਵਾਸਤੇ ਸਿਰਿੰਜ ਭਰ ਰਿਹਾ ਸੀ ਤਾਂ ਇਹ ਦੁੱਧ ਪੀਣ ਚਲਾ ਗਿਆ। ਉਹਨੇ ਸਿਰਿੰਜ ਵਿੱਚ ਜ਼ਿਆਦਾ ਹੀ ਭਰ ਦਿੱਤਾ। ਜਦੋਂ ਇਹਦੇ ਲਾਇਆ ਤਾਂ ਨਾਲ ਦੀ ਨਾਲ ਸੋਫੇ 'ਤੇ ਡਿੱਗ ਪਿਆ। ਉਧਰੋਂ ਨੌਕਰ ਨੇ ਵੇਖ ਲਿਆ, ਉਹ ਭੱਜ ਕੇ ਗਿਆ। ਮਾਂ ਨੂੰ ਕਹਿੰਦਾ, ਬਾਈ ਨੂੰ ਪਤਾ ਨਹੀਂ ਕੀ ਹੋ ਗਿਆ। ਮਾਂ ਦੀ ਜਾਨ ਨੂੰ ਬਣ ਗਈ। ਪਾਣੀ ਵਾਲਾ ਗਲਾਸ ਹੱਥ ਵਿੱਚੋਂ ਡਿੱਗ ਗਿਆ। ਭੱਜੀ ਭੱਜੀ ਨੰਗੇ ਪੈਰੀ ਆ ਕੇ ਬਾਹਰ ਖੁਲਵਾਇਆ। ਡਾਕਟਰ ਨੇ ਸੋਚਿਆ, ਜੇ ਇਹ ਮਰ ਗਿਆ ਤਾਂ ਮੈਨੂੰ ਇਹਨਾਂ ਨੇ ਇੱਥੇ ਹੀ ਮਾਰ ਦੇਣਾ। ਇਸ ਚੱਕਰ ਵਿੱਚ ਉੱਥੋਂ ਭੱਜ ਨਿਕਲਿਆ। ਘਰ ਵਿੱਚ ਚੀਕ ਚਿਹਾੜਾ ਮੱਚ ਗਿਆ। ਡਾਕਟਰ ਨੂੰ ਸੱਦਿਆ। ਡਾਕਟਰ ਕਹਿੰਦਾ, ਖਤਮ ਆ। ਕਾਰ 'ਚ ਪਾ ਕੇ ਮੰਡੀ ਲੈ ਗਏ ਸਨ। ਸਰਕਾਰੀ ਵਾਲੇ ਕਹਿੰਦੇ ਬਠਿੰਡੇ ਲੈ ਜਾਓ। ਮਾਂ ਵਿੱਚੋਂ ਵਿੱਚ ਪਿਆ ਪੁੱਤ ਨੀਲਾ ਹੋ ਗਿਆ। ਮਾਂ ਦਾ ਚੀਕਾਂ ਅੰਬਰ ਨੂੰ ਪਾੜ ਰਹੀਆਂ ਸਨ। ਔਰਤ ਦੀ ਛਾਤੀ 'ਤੇ ਜ਼ੋਰ-ਜ਼ੋਰ ਦੀ ਹੱਥ ਮਾਰੇ। ਕਾਰ ਹਲੇ ਗਿੱਦੜਵਾਹੇ ਹੀ ਪਹੁੰਚੀ ਸੀ ਕਿ ਉਹ ਉੱਠ ਕੇ ਬੈਠ ਗਿਆ। ਸਾਰੇ ਹੱਕੇ ਬੱਕੇ ਰਹਿ ਗਏ। ਮਾਂ ਨੇ ਘੁੱਟ ਕੇ ਗਲਵੱਕੜੀ ਪਾ ਲਈ। ਉੱਠ ਕੇ ਕਹਿੰਦਾ, ਮੈਨੂੰ ਕਿੱਧਰ ਲਈ ਫਿਰਦੇ ਹੋ? ਵਾਪਸ ਘਰ ਚੱਲੋ। ਘਰ ਨੂੰ ਚੱਲ ਪਏ, ਪਰ ਪਿੰਡ ਵਿੱਚ ਗੱਲ ਉੱਡ ਗਈ ਸੀ ਕਿ ਉਹ ਟੀਕਾ ਲਾ ਕੇ ਮਰ ਗਿਆ। ਉਧਰੋਂ ਭੈਣ ਵਿਆਹੇ ਨੂੰ ਹਲੇ ਕੁਝ ਦਿਨ ਹੀ ਹੋਏ ਸਨ। ਕੌਮਾਂ ਨੂੰ ਫੋਨ ਕਰੇ ਤੇ ਮਾਂ ਚੁੱਕੇ ਨਾ। ਫਿਰ ਉਹਨੇ ਘਰ ਫੋਨ ਕੀਤਾ ਤਾਂ ਤਾਈ ਨੇ ਚੁੱਕਿਆ। ਤਾਈ ਨੇ ਅੱਗੋਂ ਕੁਝ ਨਾ ਦੱਸਿਆ, ਪਰ ਉਹ ਕਹਿੰਦੀ, ਮੈਨੂੰ ਦੱਸੋ ਕੀ ਹੋਇਆ, ਮੇਰਾ ਵੀਰ ਠੀਕ ਹੈ? ਮੈਨੂੰ ਹੌਲ ਜਿਹਾ ਪਿਆ ਹੈ। ਪਰ ਤਾਈ ਨੇ ਲਾਰੇ ਲਾ ਕੇ ਫੋਨ ਕੱਟ ਦਿੱਤਾ। ਉਧਰ ਨੂੰ ਘਰ ਆ ਗਏ। ਤਾਈ ਤੇ ਕੁਝ ਹੋਰ ਔਰਤਾਂ ਕਾਰ ਕੋਲ ਭੱਜ ਕੇ ਆਈਆਂ। ਉਹਨਾਂ ਨੇ ਸੋਚਿਆ, ਹੁਣ ਤਾਂ ਲਾਸ਼ ਆਈ ਹੋਊ। ਕਾਕਾ ਜੀ ਖੁਦ ਬਾਰੀ ਖੋਲ੍ਹ ਕੇ ਕਾਰ ਵਿੱਚੋਂ ਨਿਕਲੇ। ਅੱਗੋਂ ਤਾਈ ਧਾਂ ਮਾਰ ਕੇ ਚਿੰਬੜ ਕੇ ਰੋਣ ਲੱਗੀ। ਤਾਈ ਦਾ ਵੀ ਉਸ ਨਾਲ ਬਹੁਤ ਪਿਆਰ ਸੀ। ਕਦੇ ਗੁੱਸੇ ਵਿੱਚ ਕੁਝ ਬੋਲ ਵੀ ਦਿੰਦੀ ਤਾਂ ਅੱਗੋਂ ਜਵਾਬ ਨਹੀਂ ਦਿੱਤਾ ਸੀ। ਤਾਈ ਵੀ ਸਾਰੀ ਉਮਰ ਦੀ ਇਹਨਾਂ ਦੇ ਨਾਲ ਹੀ ਸੀ, ਤਾਂ ਹੀ ਤਾਂ ਇੰਨਾ ਪਿਆਰ ਸੀ। ਉਸ ਦਿਨ ਤੋਂ ਬਾਅਦ ਦੀਪੇ ਵਿੱਚ ਬਹੁਤ ਫਰਕ ਹੈ। ਉਸ ਨੂੰ ਸਮਝ ਲੱਗ ਗਈ ਤੇ ਖਾਣ ਵਾਲੇ ਚਮਚੇ ਵੀ ਮੌਕੇ 'ਤੇ ਛੱਡ ਕੇ ਭੱਜ ਜਾਂਦੇ ਹਨ।
ਬਸ ਇਸ ਦਾ ਮਨ ਹੀ ਇੰਨਾ ਪੱਕਾ ਹੋ ਗਿਆ ਕਿ ਹੁਣ ਇਲਾਜ ਕਰਾ ਕੇ ਕਦੀ ਨਸ਼ਾ ਨਹੀਂ ਕਰਨਾ। ਸੋ ਇਲਾਜ ਹੋ ਗਿਆ, ਨਸ਼ਾ ਵੀ ਬੰਦ ਕਰਤਾ। ਹੁਣ ਆਪਦੇ ਅੰਦਰੋਂ ਖਿੱਚ ਪੈਦਾ ਹੋਈ ਕਿ ਮਾਂ ਨੂੰ, ਤਾਈ ਨੂੰ, ਭੈਣ ਨੂੰ ਬਹੁਤ ਖੁਸ਼ੀਆਂ ਦੇਣੀਆਂ ਹਨ। ਹੁਣ ਸਿੱਧਾ ਖੇਤ ਜਾਂਦਾ ਤੇ ਖੇਤੋਂ ਘਰੇ ਆ ਮਾਂ ਵੀ ਖੁਸ਼, ਤਾਈ ਵੀ ਤੇ ਭੈਣ ਵੀ। ਹੁਣ ਜਦੋਂ ਭੈਣ ਆਉਂਦੀ ਤਾਂ ਉਸ ਨਾਲ ਖੂਬ ਗੱਲਾਂ ਕਰਦਾ ਏ। ਇੰਨੇ ਵਰ੍ਹਿਆਂ ਬਾਅਦ ਮਾਂ ਵੀ ਸੌਖੀ ਨੀਂਦ ਸੌਂ ਜਾਂਦੀ ਆ, ਕਿਉਂਕਿ ਹੁਣ ਪੁੱਤ ਵੀ ਕੋਲ ਹੀ ਸੌਂਦਾ ਤੇ ਤਾਈ ਵੀ। ਰਾਤ ਨੂੰ ਸਾਰੇ ਹੱਸ ਖੇਡ ਕੇ ਗੱਲਾਂ ਕਰਕੇ ਸੌਂਦੇ। ਮੌਸਮ ਦਾ ਜ਼ਿੰਦਗੀ ਦੇ ਅਰਥ ਹੀ ਹੁਣ ਸਮਝ ਆਉਣ ਲੱਗੇ ਹਨ। ਇਸ ਕਹਾਣੀ ਤੋਂ ਇਹ ਸਿੱਖਿਆ ਮਿਲਦੀ ਆ ਕਿ ਬੱਚੇ ਨੂੰ ਕਦੇ ਖੁੱਲ੍ਹਾ ਪੈਸਾ ਨਾ ਦਿਓ, ਜੇ ਮਾੜੀ ਸੰਗਤ ਤੋਂ ਜਿੰਨਾ ਹੋ ਸਕੇ ਬਚਾ ਲਓ। ਬਾਪ ਦੀ ਅਹਿਮੀਅਤ ਵੀ ਇਸ ਤੋਂ ਸਮਝ ਆਉਂਦੀ ਆ। ਧੰਨਵਾਦ ਜੀ। ਇਹੋ ਜਿਹੀਆਂ ਹੋਰ ਕਹਾਣੀਆਂ ਸੁਣਨ ਦੇ ਲਈ ਜੁੜੇ ਰਹੋ ਸਾਡੇ ਚੈਨਲ ਦੇ ਨਾਲ। ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਅੱਜ ਦੀ ਕਹਾਣੀ ਤੁਹਾਨੂੰ ਕਿਵੇਂ ਲੱਗੀ। ਸਤਿ ਸ਼੍ਰੀ ਅਕਾਲ ਜੀ।